ਪੁਲਿਸ ਡਿਸਟ੍ਰਿਕਟ ਖੰਨਾ ਵਿਖੇ ਇੱਕ ਡਿਸਟ੍ਰਿਕਟ ਲੈਵਲ ਦਰਖਾਸਤ ਡਿਸਪੋਜ਼ਲ ਕੈਂਪੇਨ ਕੀਤਾ ਹੈ ਕੱਲ ਵੀ ਸਾਰੇ ਅਫਸਰਾਂ ਦੇ ਆਫੀਸਿਸ ਵਿੱਚ ਅਤੇ ਥਾਣਿਆਂ ਵਿੱਚ ਵੀ ਦਰਖਾਸਤ ਡਿਸਪੋਜ਼ਲ ਕੈਂਪੇਨ ਸੀ ਇਸ ਦਾ ਇਹੀ ਤੀਜਾ ਹੈ ਕਿ ਜਿਹੜੀ ਵੀ ਪਬਲਿਕ ਦੇ ਕੋਈ ਗ੍ਰੀਵੈਂਸਸ ਨੇ ਜਿਹੜੇ ਅਨਰੀਸੋਲਵਡ ਨੇ ਜਾਂ ਉਹਨਾਂ ਦੇ ਕੋਈ ਸੁਝਾਅ ਨੇ ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਂਗੇ ਕਾਨੂੰਨ ਅਨੁਸਾਰ ਇਥੇ ਮੈਂ ਵੀ ਇਹਨਾਂ ਦੀ ਕੰਪਲੇਂਟਸ ਸੁਣਨ ਆਈਆਂ ਕਿਉਂਕਿ ਕਈ ਕੰਪਲੇਂਟਸ ਹੁੰਦੀਆਂ ਨੇ ਜਿਹੜੀ ਥੋੜੀ ਸੈਂਸਿਟਿਵ ਹੁੰਦੀਆਂ ਨੇ ਜਿਨ੍ਹਾਂ ਨੂੰ ਐਸਕੇਲੇਟ ਕਰਨਾ ਪੈਂਦਾ ਹੈਗਾ ਟੂ ਸੀਨੀਅਰ ਆਫਿਸਰਸ ਜਾਂ ਫਿਰ ਉਹਨਾਂ ਦੀ ਕਾਫੀ ਲੌਂਗ ਪੈਂਡਿੰਗ ਕੰਪਲੇਂਟਸ ਹੁੰਦੀਆਂ ਨੇ ਉਹਨਾਂ ਦਾ ਹੱਲ ਕਰਨ ਲਈ ਇਹੋ ਜੇ ਉਪਰਾਲੇ ਅਸੀਂ ਅੱਗੇ ਵੀ ਕਰਦੇ ਰਵਾਂਗੇ ਜਿਵੇਂ ਕਿ ਕੱਲ ਅਸੀਂ ਆਪਣਾ ਥਾਣੀ ਲੈਵਲ ਤੇ ਕੀਤਾ ਤੇ ਅੱਜ ਅਸੀਂ ਜ਼ਿਲ੍ਹਾ ਪੱਧਰ ਤੇ ਕੀਤਾ ਇਹੋ ਜੀ ਕੈਂਪੇਨਸ ਦਾ ਇਹ ਟੀਚਾ ਹੁੰਦਾ ਹੈ ਕਿ ਜਿਹੜਾ ਪਬਲਿਕ ਤੇ ਪੁਲਿਸ ਦੇ ਵਿਚਕਾਰ ਜਿਹੜਾ ਗੈਪ ਹੁੰਦਾ ਉਹਨੂੰ ਫਿਲ ਕਰਨਾ ਉਹਨਾਂ ਦਾ ਭਰੋਸਾ ਵਧਾਣਾ ਮੈਨੂੰ ਲੱਗਦਾ ਹੈ ਕਿ ਜੇ ਇੱਕ ਕਿਸੇ ਦਰਖਾਸਤਕਾਰ ਦੀ ਗੱਲ ਚੰਗੀ ਤਰ੍ਹਾਂ ਇੱਕ ਵਾਰ ਸੁਣ ਲਈਤੀ ਜਾਵੇ ਤਾਂ ਉਹਦੀ ਅੱਧੀ ਜਿਹੜੀ ਕੰਪਲੇਂਟ ਹੁੰਦੀ ਹੈ ਉਹ ਪਹਿਲਾਂ ਹੀ ਹੱਲ ਹੋ ਜਾਂਦੀ ਹੈ ਖੰਨਾ ਪੁਲਿਸ ਦਾ ਇਹ ਆਬਜੈਕਟਿਵ ਹੈ ਕਿ ਆਪਾਂ ਤਿੰਨੋਂ ਪੀਸ ਜਿਹੜੇ ਇੰਪੋਰਟੈਂਟ ਨੇ ਯਾਨੀ ਕਿ ਪੁਲਿਸ ਪਬਲਿਕ ਅਤੇ ਪ੍ਰੈਸ ਤਿੰਨਾਂ ਨੂੰ ਅਸੀਂ ਨਾਲ ਲੈ ਕੇ ਚੱਲੀਏ ਅਤੇ ਪਬਲਿਕ ਓਰੀਐਂਟਡ ਅਤੇ ਰਿਜ਼ਲਟ ਓਰੀਐਂਟਡ ਪੁਲਿਸਿੰਗ ਕਰੀਏ ਧੰਨਵਾਦ ਜਿਹੜੀ ਤੁਸੀਂ ਕਨਸਰਨਡ ਅਫੀਸਰ ਨੂੰ ਰਿਸਪੌਂਸਿਬਿਲਟੀ ਦੇਖ ਸਰਵੰਗੇ ਪੂਰਾ ਟਾਈਮ ਬਾਉਂਡ ਹੈ ਜਾਂ ਅੱਗੇ ਮੋਨਿਟਰਿੰਗ ਕਿੱਦਾਂ ਹੋਊ ਉਪਰ ਇਹਦੀ ਕੰਪੇਨ ਦੀ ਪੂਰੀ ਇਹਦੇ ਵਿੱਚ ਇੱਕ ਟਰਾਂਸਪੇਰੈਂਟ ਤੇ ਟਾਈਮ ਬਾਉਂਡ ਮੋਨਿਟਰਿੰਗ ਤੇ ਕੰਪਲਾਈਂਸ ਵਾਸਤੇ ਅਸੀਂ ਜਿਹੜੀ ਵੀ ਦਰਖਾਸਤਾਂ ਮੋਡਲ ਅਫਸਰਾਂ ਨੂੰ ਮਾਰਕ ਕੀਤੀਆਂ ਨੇ ਜਿਹੜੀ ਥਾਣਾ ਲੈਵਲ ਤੇ ਵੀ ਚੱਲ ਰਹੀਆਂ ਨੇ ਉਹ ਵੀ ਅੰਡਰ ਸੁਪਰਵੀਜ਼ਨ ਆਫ ਗੈਸਟਿਡ ਅਫੀਸਰਸ ਨੇ ਇਹਨਾਂ ਦੀ ਟਾਈਮ ਬਾਉਂਡ ਡਿਸਪੋਜ਼ਲ ਹੋਏਗੀ ਅਤੇ ਜਿਹੜੀ ਸਾਡੀ ਮਾਨਯੋਗ ਹਾਈ ਕੋਰਟ ਦੀ ਗਾਈਡਲਾਈਨਸ ਹੈਗੀਆਂ ਨੇ ਅਤੇ ਵਕ ਵਕ ਜਿਹੜੀ ਜੱਜਮੈਂਟਸ ਨੇ ਉਹਨਾਂ ਦੇ ਅਕੋਰਡਿੰਗ ਸਪੀਡਿਡ ਡਿਸਪੋਜ਼ਲ ਹੋਏਗੀ ਪੰਜਾਬ ਪੁਲਿਸ ਦਾ ਇੱਕ ਪਬਲਿਕ ਗ੍ਰੀਵੈਂਸਸ ਡਿਵੀਜ਼ਨ ਪੋਰਟਲ ਵੀ ਹੈ ਯਾਨੀ ਕਿ ਪੀਜੀਡੀ ਪੋਰਟਲ ਉਹਨੂੰ ਕਹਿੰਦੇ ਨੇ ਉਹਦੇ ਵਿੱਚ ਵੀ ਜਿਹੜੀ ਪੁਰਾਣੀ ਸਾਰੀ ਪੈਂਡੈਂਸੀ ਹੈ ਸਾਡਾ ਇਹੀ ਟਾਰਗੇਟ ਹੈ ਕਿ ਇਹੋ ਜੇ ਉਪਰਾਲੇ ਕਰਕੇ ਅਸੀਂ ਨਿਲ ਪੈਂਡੈਂਸੀ ਨੂੰ ਅਚੀਵ ਕਰੀਏ ਜੀ ਬਿਲਕੁਲ ਇਹ ਉਪਰਾਲੇ ਚੱਲਦੇ ਰਹਿੰਦੇ ਹਨ ਧੰਨਵਾਦ ਲੋਕਾਂ ਦੀ ਸੇਵਾ ਕਰ ਕਿਸ ਤਰ੍ਹਾਂ ਲੱਗਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਹੈ ਕਿੰਨਾ ਵਧੀਆ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਨੇ ਜੋ ਇਹ ਉਪਰਾਲੇ ਕਰੇ ਨੇ ਇਹ ਵਾਕਈ ਠੀਕ ਨੇ ਲੋਕਾਂ ਦੀਆਂ ਸ਼ਿਕਾਇਤਾਂ ਲੰਮੇ ਸਮੇਂ ਤੱਕ ਲੰਮਕਦੇ ਰਹਿੰਦੇ ਨੇ ਉਹ ਇਨਸਾਫ ਦਾ ਕੀ ਫਾਇਦਾ ਜਿਹਦੇ ਲਈ ਉਮਰਾਂ ਲੰਘ ਜਾਣ ਇਸ ਲਈ ਮੌਕੇ ਤੇ ਸ਼ਿਕਾਇਤ ਸੁਣ ਕੇ ਤੁਰੰਤ ਉਹਦਾ ਨਿਪਟਾਰਾ ਕਰਨਾ ਬੜੀ ਅੱਛੀ ਗੱਲ ਹੈ ਇਹ ਸਰਕਾਰ ਲਈ ਵੀ ਵਧਾਈ ਦੇ ਪਾਤਰ ਸਰਕਾਰ ਸਾਡੀ ਸ੍ਰੀ ਕਲਜੀ ਮੇਰਾ ਨਾਮ ਰੁਪਿੰਦਰ ਕੋਹੜ ਹੈ ਅਸੀਂ ਬਕੋਰਪਿੰਡ ਦੇ ਰਹਿਣ ਵਾਲੇ ਆ ਮੇਰੀ ਸਿਸਟਰ ਹੈ ਜਿਹੜੀ ਮੇਰੇ ਖਿਲਾਫ ਕੰਪਲੇਂਟ ਦਿੰਦੀ ਸੀ ਕਿ 3 ਮਹੀਨਿਆਂ ਤੋਂ ਸਾਡੀ ਕੋਈ ਵੀ ਸੁਣਵਾਈ ਨਹੀਂ ਸੀ ਹੋ ਰਹੀ ਮੈਂ ਕਾਫੀ ਟਾਈਮ ਤੋਂ ਐਸਐਚਓ ਮੈਮ ਨੂੰ ਮਿਲਣ ਦੀ ਕੋਸ਼ਿਸ਼ ਕਰਦੀ ਸੀ ਜਦੋਂ ਕਿ ਹੁਣ ਅੱਜ ਮੈਮ ਮੈਨੂੰ ਮਤਲਬ ਮਿਲੇ ਆ ਮੈਮ ਨੇ ਮੇਰਾ ਜਿਹੜਾ ਆਪਣਾ ਕੇਸ ਹੈ ਸੋਲਵ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਕਾਫੀ ਮੈਂ ਬਹੁਤ ਜ਼ਿਆਦਾ ਥੈਂਕਫੁਲ ਆ ਮੈਮ ਜੀ ਕਿ ਹਾਂ ਉਹਨਾਂ ਨੇ ਸਾਡੀ سپورਟ ਕੀਤੀ ਹੈ ਸਾਡੀ ਸੁਣਵਾਈ ਕੀਤੀ ਹੈ ਆਦਰਵਾਇਸ ਅਸੀਂ ਬਹੁਤ ਕਾਫੀ ਜ਼ਿਆਦਾ ਗੇੜੇ ਮਾਰ ਮਾਰ ਹਨ ਥਾਣਿਆਂ ਵਿੱਚ ਥੱਕ ਚੁੱਕੇ ਸੀਗੇ ਥੈਂਕ ਯੂ ਮੇਰੇ ਇਹੀ ਕਹਿਣਾ ਹੈ ਕਿ ਹਾਂ ਸ਼ਿਕਾਇਤ ਕੀ ਸੀ ਤੁਹਾਡੀ ਮੇਰੀ ਸ਼ਿਕਾਇਤ ਇਹ ਸੀਗੀ ਸਰ ਕਿ ਮੇਰੀ ਸਾਡਾ ਘਰ ਦਾ ਰੋਲਾ ਸੀਗਾ ਆਪਣਾ ਆਪਣਾ ਜਿਹੜਾ ਘਰ ਹੈ ਉਹ ਹਾਫ ਪੈਸੇ ਪਾ ਕੇ ਲਿੱਤਾ ਹੋਇਆ ਸੀਗਾ ਜੀ ਮਤਲਬ ਅੱਧੇ ਮੇਰੀ ਸਿਸਟਰ ਨੇ ਪਾਏ ਸੀਗੇ ਅੱਧੇ ਮੈਂ ਪਾਏ ਸੀਗੇ ਸਰ ਇਹ ਹੈ ਕਿ ਹਾਂ ਉਹਨੇ ਮਤਲਬ ਮੈਨੂੰ ਉੱਥੋਂ ਪਹਿਲਾਂ ਘਰੋਂ ਕੱਢਤਾ ਵੀ ਹਾਂ ਉੱਥੋਂ ਆਪਣਾ ਜ਼ਿੰਦਾ ਲਗਾ ਕੇ ਉਹਨੇ ਸਰ ਆਪਣੀ ਮਤਲਬ ਪੂਰਾ ਕਬਜ਼ਾ ਕਰ ਚੁੱਕੀ ਐ ਇਸ ਟਾਈਮ ਕਬਜ਼ਾ ਕਰਕੇ ਬੈਠੀ ਹੋ ਸਾਰੇ ਘਰ ਤੇ ਉਤੋਂ ਬਾਅਦ ਸਰ ਨਾ ਮੈਨੂੰ ਅੰਦਰ ਆਣ ਦੇ ਰਹੀ ਐ ਕਰਦੇ ਨਾ ਆਪਣਾ ਮਤਲਬ ਕਿਸੇ ਦੇ ਕੰਟੈਕਟ ਵਿੱਚ ਉੱਥੇ ਰਹਿਣ ਦੇ ਰਹੀ ਐ ਉਹ ਸਰ ਕੰਪਲੇਟ ਵਾਰ-ਵਾਰ ਸਾਡੇ ਤੇ ਇਹ ਪਾਈ ਜਾਂਦੀ ਹੈ ਕਿ ਹਾਂ ਮਤਲਬ ਕੋਰਚ ਵੀ ਸਰ ਨੇ ਕੀ ਐਸਐਸਪੀ ਨੇ ਕੀ ਵਿਸਵਾਦ ਦੁਆਇਆ ਤੇ ਮੈਮ ਨੇ ਕਿਹਾ ਹੈ ਕਿ ਹਾਂ ਵੀ ਇਹਨਾਂ ਦੇ ਉਹਨਾਂ ਨੂੰ ਬੁਲਾ ਕੇ ਸਾਹਮਣੇ ਪੁੱਛੋ ਸਰ ਮਤਲਬ ਆਪਣਾ ਜਿਹੜਾ ਥਾਣੇ ਦੇ ਵਿੱਚ ਜਾ ਕੇ ਕੰਪਲੇਂਟਾਂ ਦੇਈ ਜਾਂਦੀ ਹੈ ਆਪ ਪਾਉਂਦੀ ਨਹੀਂ ਅਸੀਂ ਦੋ-ਦੋ ਘੰਟੇ ਉੱਥੇ ਬੈਠੇ ਰਹਿੰਦੇ ਹਾਂ ਜਾ ਕੇ ਹੂੰ ਹੁਣ ਲੱਗਦਾ ਤਾਂ ਮੇਰੇ ਨਾਲ ਨਿਦਰਾ ਟਟੜਾ ਹੋ ਜਾਊਗਾ ਜੀ ਸ਼ਾਇਦ ਹਾਂਜੀ ਸਰ ਮੈਨੂੰ ਲੱਗ ਰਿਹਾ ਹੈ ਕਿਉਂਕਿ ਮੈਮ ਨੇ ਐਸਐਚਓ ਸਰ ਨੂੰ ਆਪਸ ਖੁਦ ਬੁਲਾ ਕੇ ਕਿਹਾ ਹੈ ਕਿ ਹਾਂ ਵੀ ਤੁਸੀਂ ਇਹਨਾਂ ਦਾ ਮਤਲਬ 24 16 ਆਊਟ ਕਰੋ ਥੈਂਕ ਯੂ ਤੁਹਾਡੇ ਜੀ ਮੈਂ ਵਿਨਾਸ਼ ਚੰਦਰ ਜੀ ਕੀ ਕਹੋਗੇ ਅੱਜ ਕੈਂਪ ਦੇ ਵਿੱਚ ਆਪਣੀ ਦਰਖਾਸਤ ਲੈ ਕੇ ਆਏ ਸੀ ਮੈਂ ਇੱਥੇ ਆਇਆ ਸੀ ਮੈਂ 6 ਮਹੀਨੇ ਤੋਂ ਰਹਿ ਰਿਹਾ ਸੀਟੀ ਟੂ ਚ ਨਾਮ ਨਹੀਂ ਉੱਥੇ ਕੋਈ ਸੁਪਾਈ ਹੁੰਦੀ ਆ ਨਾ ਮੇਰਾ ਗੱਲ ਸੁਣਦਾ ਅੱਜ ਤੁਹਾਡੇ ਜਿਹੜੀ ਇਹ ਗੱਲਬਾਤ ਕੀ ਇਹਨਾਂ ਨੇ ਸੁਣੀ ਆ ਜੀ ਅੱਜ ਮੈਂ ਐਸੋ ਸ਼੍ਰੀ ਸਾਹਿਬ ਨੇ ਸੁਣੀਆ ਤੇ ਉਹਨਾਂ ਨੇ ਕਿ ਮੈਨੂੰ ਕਿਹਾ ਤੁਹਾਡਾ ਅੱਜ ਹੱਲ ਕਰਾ ਕੇ ਮਿਲ ਜਾ ਕੇ ਕਿਦਾਂ ਲੱਗਿਆ ਜਦੋਂ ਅਫਸਰ ਤੁਹਾਡੀ ਗੱਲਬਾਤ ਸੁਣ ਰਹੇ ਸੀ ਤੁਹਾਨੂੰ ਬਹੁਤ ਅੱਛਾ ਲੱਗਿਆ ਜੀ ਸਾਡੇ ਸਾਡੇ ਸੀਨੀਅਰ ਸਿਟੀਜ਼ਨ ਨੇ ਬਾਰੇ ਉਹਨਾਂ ਨੇ ਸੋਚਿਆ ਕੁਝ ਨਹੀਂ ਮੌਕੇ ਤੇ ਉਹਨਾਂ ਨੇ ਕੁਝ ਅਫਸਰਾਂ ਨੂੰ ਹਦਾਇਤ ਵੀ ਕੀਤੀ ਅਫਸਰਾਂ ਨੂੰ ਹਦਾਇਤ ਦਿੱਤੀ ਹੈ ਵੀ ਤੁਹਾਡਾ ਤੁਸੀਂ ਬੈਠੋ ਅਸੀਂ ਕਰਾ ਕੇ ਤੁਹਾਨੂੰ ਬੈਠਾਂਗੇ ਕਿੱਦਾਂ ਲੱਗਿਆ ਜਿਵੇਂ ਤੁਹਾਨੂੰ ਸੀਨੀਅਰ ਸੀਨੀਅਰ ਨੂੰ ਮਾਨ ਸਨਮਾਨ ਨਾਲ ਤੁਹਾਨੂੰ ਸਟੇਜ ਤੇ ਵੀ ਬਿਠਾਇਆ ਹਾਂਜੀ ਹਾਂਜੀ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਛੱਡੋ ਸਾਨੂੰ ਕੁਝ ਕਹੋ ਬ੍ਰੈਂਡ ਕਿੱਦਾਂ ਉਹਨਾਂ ਨੇ ਇਹ ਤਾਂ ਪਹਿਲਾਂ ਜੇ ਰਵਈਆ ਦੇਖੇ ਕਿੱਦਾਂ ਹੁੰਦਾ ਸੀਗਾ ਜੀ ਨਾ ਸਿੱਧੀ ਉਦੋਂ ਨਾ ਦਿੱਕੀ ਸਾਹਦਾ ਕਿਸੇ ਦਾ ਰਵਈਆ ਠੀਕ ਨਹੀਂ ਉਹਨਾਂ ਨੇ ਬਗਵਾ ਨਹੀਂ ਤਾਂ ਕਿ ਟੰਕੀਆ ਲਿੱਤੀ ਆ ਜੀ ਠੀਕ ਬਰੋਕੀ ਨਾ ਨਹੀਂ ਕਰੀਂਗਾ ਮੈਂ ਤੁਹਾਨੂੰ ਇਹ ਫਿਕਰਸ਼ ਭਾਗੂ 就差不多，差不 <laughs>